ਯੁੱਧ ਨਸ਼ਿਆਂ ਵਿਰੁੱਧ ਬੜਾ ਵੱਡਾ ਕਲੰਕ ਇੱਕ ਸਾਡੇ ਪੰਜਾਬ ਦੇ ਮੱਥੇ ਤੇ ਲੱਗਿਆ ਸੀ। ਜਿਹੜੇ ਤਸਕਰਾਂ ਨੇ ਉਸ ਪਾਪ ਦੀ ਕਮਾਈ ਨਾਲ ਉਹਨਾਂ ਨੇ ਮਹਿਲ ਬਣਾਏ, ਬਿਲਡਿੰਗਾਂ ਬਣਾਈਆਂ, ਕਿਸੇ ਨੇ ਪੈਲਸ ਬਣਾ ਲਿਆ, ਉਹਨਾਂ ਸਾਰਿਆਂ ਤੇ ਫਿਰ ਪੀਲਾ ਪੰਜਾ ਵੀ ਚੱਲਿਆ ਔਰ ਚੱਲ ਰਿਹਾ ਹਰ ਰੋਜ਼।
ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਅਗਵਾਈ ਵਾਲੀ ਪੰਜਾਬ ਸਰਕਾਰ ਵੱਲੋਂ ਸ਼ੁਰੂ ਕੀਤੀ ਗਈ ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਇੱਕ ਲੋਕ ਲਹਿਰ ਬਣ ਚੁੱਕੀ ਹੈ। ਇਸ ਮੁਹਿੰਮ ਦਾ ਪਿੰਡਾਂ ਦੀਆਂ ਪੰਚਾਇਤਾਂ ਵੱਲੋਂ ਵੀ ਪੂਰਾ ਸਾਥ ਦਿੱਤਾ ਜਾ ਰਿਹਾ ਹੈ। ਯੁੱਧ ਨਸ਼ਿਆਂ ਵਿਰੁੱਧ ਤਹਿਤ ਹੁਣ ਤੱਕ ਪੁਲਿਸ ਨੇ ਸਤਾਰਾਂ ਹਜ਼ਾਰ ਚਾਰ ਸੌ ਚੁਤਾਲੀ ਐਫ ਆਈ ਆਰ ਦਰਜ ਕੀਤੀਆਂ ਨੇ, ਸਤਾਈ ਹਜ਼ਾਰ ਸਤਾਸੀ ਨਸ਼ਾ ਤਸਕਰਾਂ ਨੂੰ ਗ੍ਰਿਫਤਾਰ ਕੀਤਾ ਹੈ ਤੇ ਨਾਲ ਹੀ ਕਰੋੜਾਂ ਦੀ ਡਰੱਗ ਮਨੀ ਵੀ ਜ਼ਬਤ ਕੀਤੀ ਹੈ। ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੇ ਸਖਤ ਹੁਕਮਾਂ ਅਨੁਸਾਰ ਨਸ਼ਾ ਤਸਕਰਾਂ ਤੇ ਬੁਲਡੋਜ਼ਰ ਐਕਸ਼ਨ ਕੀਤਾ ਜਾ ਰਿਹਾ ਹੈ ਤੇ ਨਸ਼ਾ ਵੇਚ ਕੇ ਖੜੇ ਕੀਤੇ ਮਹਿਲਾਂ ਨੂੰ ਵੀ ਢਹਿ ਢੇਰੀ ਕੀਤਾ ਜਾ ਰਿਹਾ ਹੈ।
ਪੰਜਾਬ ਪੁਲਿਸ ਬਿਲਕੁਲ ਵਚਨਬੱਧ ਹੈ and we are totally dedicated ਕਿ ਜਿਹੜਾ ਇਹ ਯੁੱਧ ਨਸ਼ਿਆਂ ਵਿਰੁੱਧ ਹੈ, ਵਾਰ ਅਗੇਂਸਟ ਡਰੱਗਸ ਹੈ, ਇਹਨੂੰ ਅਸੀਂ ਕਾਮਯਾਬ ਬਣਾਵਾਂਗੇ ਐਂਡ ਬਿਲਕੁਲ ਸਿੰਸੀਅਰਲੀ ਐਂਡ ਫੁੱਲ ਐਫਰਟਸ ਦੇ ਨਾਲ, with the help of public public support, ਅਸੀਂ ਇਹਨੂੰ ਸਕਸੈਸਫੁਲ ਬਣਾਵਾਂਗੇ।
ਜਿੱਥੇ ਇੱਕ ਪਾਸੇ ਜਿਹੜਾ ਬੰਨ ਬੰਨਣ ਦਾ ਜਿਹੜਾ ਕੰਮ ਸਾਂਭਿਆ ਹੋਇਆ ਹੈ, ਸਿੰਘਾਂ ਨੇ ਮੋਰਚਾ ਸਾਂਭਿਆ ਹੋਇਆ ਹੈ, ਉੱਥੇ ਇੱਕ ਤੁਹਾਨੂੰ ਭਾਈਚਾਰੇ ਦੀ ਤਸਵੀਰ ਵੀ ਦਿਖਾਉਂਦੇ ਆ ਕਿ ਜਿੱਥੇ ਨਾਲ ਜਿਹੜੀ ਆ ਸਿੱਖ ਸੰਗਤਾਂ ਵੱਲੋਂ ਇੱਕ ਸੇਵਾ ਕੀਤੀ ਜਾ ਰਹੀ ਹੈ ਤੇ ਮੁਸਲਮਾਨ ਭਾਈਚਾਰੇ ਦੇ ਲੋਕ, ਗੁੱਜਰ ਬਰਾਦਰੀ ਦੇ ਲੋਕ, ਜਿਹੜੇ ਮੁਸਲਮਾਨ ਭਾਈਚਾਰੇ ਦੇ ਲੋਕ ਨੇ, ਉਹ ਵੀ ਦੁੱਧ ਦੀ ਸੇਵਾ ਕਰ ਰਹੇ ਨੇ ਔਰ ਜਿੰਨੀਆਂ ਵੀ ਸੰਗਤਾਂ ਇੱਥੇ ਸੇਵਾ ਕਰਨ ਆਈਆਂ ਨੇ, ਉਹਨਾਂ ਨੂੰ ਦੁੱਧ ਛਕਾ ਰਹੇ ਨੇ। ਦੁੱਧ ਦਾ ਲੰਗਰ ਚੱਲ ਰਿਹਾ ਇੱਥੇ ਅਟੁੱਟ। ਔਰ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਆ। ਪਹਿਲਾਂ ਤਾਂ ਕੀ ਕਹਿਣਾ ਇਹਨਾਂ ਦਾ? ਪਹਿਲਾਂ ਤੇ ਭਾਈਚਾਰੇ ਦੀ ਤਸਵੀਰ ਵੇਖੀ ਅੱਜ ਕਿ ਇੱਕ ਭਾਈਚਾਰਾ ਕਾਇਮ ਕੀਤਾ, ਇੱਕ ਜਿਹੜਾ ਮੁਸੀਬਤ ਦੇ ਸਮੇਂ ਦੇ ਉੱਤੇ ਤੁਸੀਂ ਸਾਰੇ ਖੜੇ ਹੋ, ਕੀ ਕਹਿਣਾ ਚਾਹੁੰਦੇ ਹੋ?
जी, सबसे पहले तो बहुत बहुत शुक्रिया आपका, आप यहाँ पे आए। ये जो मुसीबत आई है पंजाब के ऊपर और भी बहुत सारे जगहों में, तो यहाँ पे हमारे ये बाबा जी हैं पीर मुख्तार अहमद नक्शबंदी साहब, जो एक संस्था चलाते हैं आमू नगल बटाला के अंदर, और वहाँ पे उस स्कूल की तरफ से जो मदरसा है हमारा, मदरसा बशीरुल उलूम, अ, उसकी तरफ से इन्होंने अपने जितने भी चाहने वाले थे पंजाब के अंदर, गुज्जर भाईचारे के लोग थे, मुसलमान कम्युनिटी के लोग हैं, उनसे कहा कि चूँकि इस वक्त यूपी से, हरियाणा से, राजस्थान से और बहुत सारी जगहों से लोग यहाँ पे राशन और बहुत सारा सामान लेकर आ रहे हैं, तो हमने ये चाहा कि हम जो वहाँ पे, जैसे यहाँ पे बंद टूटा है, यहाँ पे लोग काम कर रहे हैं, हज़ारों ट्रालियाँ यहाँ पे मिट्टी की आ चुकी हैं, लोग सेवा कर रहे हैं, तो उनकी सेवा के लिए हम कई क्विंटल दूध लेकर यहाँ पर आए हैं ताकि हम उनकी सेवा कर सकें, क्योंकि आज हमारे नबी पाक हज़रत मोहम्मद सल्लल्लाहु अलैहि वसल्लम का मिलाद भी है, जन्मदिन भी है। उसकी निस्बत से भी हम चाहते हैं कि हम यहाँ लोगों की सेवा करें और जो लोग यहाँ पे काम कर रहे हैं, बाबा जी ने सबको अपनी टीमें भेजी हुई हैं। अजनाला में, पठानकोट के अंदर, जहाँ जहाँ भी फ्लड आया है वहाँ पर अपनी टीमें भेजी हुई हैं। हमारा यही पैगाम है, हमारा मज़हब इस्लाम यही सिखाता है, अगर कोई दुखी है आप उसकी मदद करो। हम इंशाअल्लाह राशन भी बांट रहे हैं, हम कंबल भी तकसीम करेंगे ताकि सर्दियों की वजह से लोग सर्दी का शिकार ना हो सकें। तो मेरा जितनी भी यहाँ पंजाब के अंदर ख़ासकर मुस्लिम जो संस्थाएं हैं, जो ट्रस्ट हैं, जो मदरसे हैं, वो भी बहुत ज़्यादा काम कर रहे हैं। मैं ज़्यादा अपील करूँगा कि एक चीज़ का ज़रूर ख्याल रखें कि आप जो राशन बांट रहे हो, जो आप आ, कंबल या जो भी चीज़ें आप बांट रहे हो, वो मुस्तहिक लोगों तक पहुंचना चाहिए, उन लोगों तक पहुंचना चाहिए जो वाकई इस सैलाब में अपना सारा कुछ खो चुके हैं।
ਬਿਲਕੁਲ ਜੀ, ਇਹ ਬਾਤ ਤਾਂ ਬਿਲਕੁਲ ਸਹੀ ਹੈ। ਅੱਜ ਆਪਸੀ ਭਾਈਚਾਰਾ ਦਿਖਾਇਆ ਤੁਸੀਂ, ਅੱਜ ਲੋੜ ਪਈ ਆ ਤਾਂ ਮੁਸਲਿਮ ਭਾਈਚਾਰਾ ਵੀ ਇੱਥੇ ਆਇਆ। ਕੀ ਕਹਿਣਾ ਚਾਹੁੰਦੇ ਹੋ, ਕਿੰਨੀ ਕੁ ਖੁਸ਼ੀ ਹੈ?
ਦੇਖੋ ਜੀ, ਨਬੀ ਅਕਰਮ ਸ- ਸਾਡੇ ਨਬੀ ਹਜ਼ਰਤ ਮੁਹੰਮਦ ਮੁਸਤਫਾ ਸੱਲੱਲਾਹੁ ਅਲੈਹਿ ਵਸੱਲਮ ਦਾ ਫਰਮਾਨ ਹੈ ਕਿ ਦੁੱਖ ਦੇ ਟਾਈਮ ਜਿਹੜਾ ਤੁਸੀਂ ਆਪਣੇ ਪੜੋਸੀਆਂ ਦੀ ਮਦਦ ਕਰਨੀ ਹੈ। ਅਸੀਂ ਆਪਣੇ ਪੜੋਸੀਆਂ ਦੀ ਮਦਦ ਕਰ ਰਹੇ ਹਾਂ। ਅੱਜ ਤੋਂ ਬੁਰਾ ਵਕਤ, ਅੱਜ ਸਮਾਂ ਜਿਹੜਾ, ਇਸ ਤੋਂ ਵੱਡਾ ਬੁਰਾ ਸਮਾਂ ਨਹੀਂ ਕੋਈ ਹੋ ਸਕਦਾ। ਅਸੀਂ ਇਹਨਾਂ ਦੇ ਨਾਲ ਸ਼ਾਨਾ ਬਿਸ਼ਾਨਾ ਖੜੇ ਹਾਂ। ਅਸੀਂ ਕਿਤੇ ਵੀ ਸਾਡੀ ਜ਼ਰੂਰਤ ਪੈਂਦੀ ਹੈ, ਅਸੀਂ ਤੁਹਾਡੇ ਨਾਲ ਹਾਜ਼ਰ ਹਾਂ। ਤੇ ਸਾਡਾ
ਇੱਕ ਪਾਸੇ ਇੱਕ ਪਾਸੇ ਬੰਨ ਬੰਨੇ ਜਾ ਰਹੇ ਆ, ਦੂਸਰੇ ਪਾਸੇ ਤੁਸੀਂ ਦੁੱਧ ਦੀ ਸੇਵਾ ਕਰ ਰਹੇ ਹੋ।
ਸਾਡਾ ਫਰਜ਼ ਬਣਦਾ ਜੀ, ਹੱਕ ਬਣਦਾ ਸਾਡਾ ਆਪਣੇ ਭਰਾਵਾਂ ਦੀ ਖਿਦਮਤ ਕरें। ਉਹ ਪੰਜਾਬੀ ਵੀ ਇਹ ਖਿਦਮਤ ਕਰ ਰਹੇ ਨਾ ਇਹ ਆਪਣੇ ਮੁਲਕ ਦੀ, ਆਪਣੇ ਇਲਾਕੇ ਦੀ, ਇਹ ਅੱਛੀ ਬਾਤ ਹੈ। ਤੇ ਅਸੀਂ ਸਾਡੀ ਕਿਤੇ ਵੀ ਜ਼ਰੂਰਤ ਪਏ, ਮੈਂ ਆਪਣੇ ਸਾਰੇ ਮਰੀਜ਼ਾਂ ਨੂੰ ਕਹਿਣਾ ਚਾਹੁੰਦਾ ਵਾਂ, ਜਿੱਥੇ ਜਿੱਥੇ ਪਰੇਸ਼ਾਨ ਲੋਕ ਨੇ, ਉਹਨਾਂ ਸਾਰਿਆਂ ਦੀ ਮਦਦ ਕੀਤੀ ਜਾਵੇ। ਔਰ ਸਾਡਾ ਨੰਬਰ ਤੁਸੀਂ ਅਹ, ਮੇਰਾ ਨੰਬਰ ਵੀ ਨੋਟ ਕਰ ਲਓ। ਜਿਸ ਭਾਈਚਾਰੇ ਨੂੰ, ਜਿੱਥੇ ਵੀਰ ਨੂੰ, ਕਿਸੇ ਨੂੰ ਵੀ ਕੋਈ ਸਾਡੀ ਜ਼ਰੂਰਤ ਪੈਂਦੀ ਹੈ, ਅਸੀਂ ਹਾਜ਼ਰ ਹਾਂ। ਹਰ ਤਰੀਕੇ ਦੀ ਰਾਸ਼ਨ ਦੀ ਲੋੜ ਹੈ, ਆਟੇ ਦੀ ਲੋੜ ਹੈ, ਕੰਬਲਾਂ ਦੀ ਲੋੜ ਹੈ, ਕਿਸੇ ਚੀਜ਼ ਦੀ ਜ਼ਰੂਰਤ ਹੈ, ਅਸੀਂ ਤੁਹਾਡੇ ਨਾਲ ਸਾਂ।
ਵਾਹਿਗੁਰੂ ਜੀ, ਅੱਜ ਵੇਖੋ ਮੁਸਲਿਮ ਭਾਈਚਾਰਾ ਮੋਢੇ ਨਾਲ ਮੋਢਾ ਜੋੜ ਕੇ ਖਲੋਤਾ, ਕੀ ਕਹਿਣਾ ਚਾਹੁੰਦੇ ਹੋ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਇਹ ਸ਼ੁਰੂ ਤੋਂ ਹੀ ਸਾਡੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਖੜੇ ਆ। ਬਾਬੇ ਨਾਨਕ ਦੇ ਵਿਆਹ ਤੇ ਬਟਾਲੇ ਇਹ ਸਾਡੇ ਮੋਨੰਗਲ ਲੰਗਰ ਹੁੰਦਾ ਦੁੱਧ ਦਾ, ਸਾਡਾ ਸਰਹੰਦ ਵੀ ਲੰਗਰ ਹੁੰਦਾ ਵਾ ਜਦੋਂ ਬੱਚਿਆਂ ਦੀ ਸ਼ਹਾਦਤ ਹੁੰਦੀ ਆ, ਹਰ ਵੇਲੇ ਇਹਨਾਂ ਦਾ ਦੁੱਧ ਦਾ ਲੰਗਰ ਚੜ੍ਹਦੀ ਕਲਾ 'ਚ ਰਹਿੰਦਾ ਜੀ। ਹਾਂਜੀ।
ਸੋ ਇਹ ਤਸਵੀਰ ਤੁਹਾਨੂੰ ਆਪਾਂ ਦਿਖਾ ਰਹੇ ਹਾਂ ਆਪਸੀ ਭਾਈਚਾਰੇ ਦੀ, ਜਿੱਥੇ ਇੱਕ ਪਾਸੇ ਜਿਹੜੀਆਂ ਸਿੱਖ ਸੰਗਤਾਂ ਵੱਲੋਂ ਜਿਹੜਾ ਆ ਉਹ ਜਿਹੜਾ ਬੰਨ ਬੰਨਣ ਦਾ, ਬੰਨ ਨੂੰ ਪੂਰਨ ਦਾ ਜਿਹੜਾ ਕੰਮ ਜਿਹੜਾ ਉਹ ਕੀਤਾ ਜਾ ਰਿਹਾ, ਔਰ ਦੂਜੇ ਪਾਸੇ ਮੁਸਲਿਮ ਭਾਈਚਾਰੇ ਦੇ ਲੋਕ ਜਿਹੜੇ ਨੇ ਇੱਥੇ ਆ ਕੇ ਦੁੱਧ ਦਾ ਲੰਗਰ ਲਗਾਇਆ ਗਿਆ ਹੈ ਉਹ ਲੋਕਾਂ ਵਾਸਤੇ ਜਿਹੜੇ ਲੋਕ ਇੱਥੇ ਸੇਵਾ ਕਰ ਰਹੇ। ਸੋ ਇਸ ਭਾਈਚਾਰੇ ਦੀ ਇੱਕ ਅਵੱਲੀ ਤਸਵੀਰ ਆਪਾਂ ਤੁਹਾਨੂੰ ਆਪਣੇ ਦਰਸ਼ਕਾਂ ਨੂੰ ਦਿਖਾ ਰਹੇ ਹਾਂ। ਅਜਿਹੀਆਂ ਖਬਰਾਂ ਲੈ ਕੇ ਤੁਹਾਡੇ ਵਿੱਚ ਹੋਰ ਹਾਜ਼ਰ ਹੋਵਾਂਗੇ। ਭਾਰਤ ਪਾਕ ਸਰਹੱਦ ਤੋਂ ਵਿਸ਼ਾਲ ਸ਼ਰਮਾ ਦੀ ਰਿਪੋਰਟ, Dainik Savera ਟੀਵੀ।
ਜਿੱਥੇ ਇੱਕ ਪਾਸੇ ਜਿਹੜਾ ਬੰਨ ਬੰਨਣ ਦਾ ਜਿਹੜਾ ਕੰਮ ਸਾਂਭਿਆ ਹੋਇਆ ਹੈ, ਸਿੰਘਾਂ ਨੇ ਮੋਰਚਾ ਸਾਂਭਿਆ ਹੋਇਆ ਹੈ, ਉੱਥੇ ਇੱਕ ਤੁਹਾਨੂੰ ਭਾਈਚਾਰੇ ਦੀ ਤਸਵੀਰ ਵੀ ਦਿਖਾਉਂਦੇ ਆ ਕਿ ਜਿੱਥੇ ਨਾਲ ਜਿਹੜੀਆਂ ਸਿੱਖ ਸੰਗਤਾਂ ਵੱਲੋਂ ਇੱਕ ਸੇਵਾ ਕੀਤੀ ਜਾ ਰਹੀ ਹੈ ਤੇ ਮੁਸਲਮਾਨ ਭਾਈਚਾਰੇ ਦੇ ਲੋਕ, ਗੁੱਜਰ ਬਰਾਦਰੀ ਦੇ ਲੋਕ, ਜਿਹੜੇ ਮੁਸਲਮਾਨ ਭਾਈਚਾਰੇ ਦੇ ਲੋਕ ਨੇ, ਉਹ ਵੀ ਦੁੱਧ ਦੀ ਸੇਵਾ ਕਰ ਰਹੇ ਨੇ ਔਰ ਜਿੰਨੀਆਂ ਵੀ ਸੰਗਤਾਂ ਇੱਥੇ ਸੇਵਾ ਕਰਨ ਆਈਆਂ ਨੇ, ਉਹਨਾਂ ਨੂੰ ਦੁੱਧ ਛਕਾ ਰਹੇ ਨੇ। ਦੁੱਧ ਦਾ ਲੰਗਰ ਚੱਲ ਰਿਹਾ ਇੱਥੇ ਅਟੁੱਟ। ਔਰ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਆ। ਪਹਿਲਾਂ ਤਾਂ ਕੀ ਕਹਿਣਾ ਇਹਨਾਂ ਦਾ? ਪਹਿਲਾਂ ਤੇ ਭਾਈਚਾਰੇ ਦੀ ਤਸਵੀਰ ਵੇਖੀ ਅੱਜ ਕਿ ਇੱਕ ਭਾਈਚਾਰਾ ਕਾਇਮ ਕੀਤਾ, ਇੱਕ ਜਿਹੜਾ ਮੁਸੀਬਤ ਦੇ ਸਮੇਂ ਦੇ ਉੱਤੇ ਤੁਸੀਂ ਸਾਰੇ ਖੜੇ ਹੋ, ਕੀ ਕਹਿਣਾ ਚਾਹੁੰਦੇ ਹੋ?
जी, सबसे पहले तो बहुत बहुत शुक्रिया आपका, आप यहाँ पे आए। ये जो मुसीबत आई है पंजाब के ऊपर और भी बहुत सारे जगहों में, तो यहाँ पे हमारे ये बाबा जी हैं पीर मुख्तार अहमद नक्शबंदी साहब, जो एक संस्था चलाते हैं आमू नगल बटाला के अंदर, और वहाँ पे उस स्कूल की तरफ से जो मदरसा है हमारा, मदरसा बशीरुल उलूम, उसकी तरफ से इन्होंने अपने जितने भी चाहने वाले थे पंजाब के अंदर, गुज्जर भाईचारे के लोग थे, मुसलमान कम्युनिटी के लोग हैं, उनसे कहा कि चूँकि इस वक्त यूपी से, हरियाणा से, राजस्थान से और बहुत सारी जगहों से लोग यहाँ पे राशन और बहुत सारा सामान लेकर आ रहे हैं, तो हमने ये चाहा कि हम जो वहाँ पे, जैसे यहाँ पे बंद टूटा है, यहाँ पे लोग काम कर रहे हैं, हज़ारों ट्रालियाँ यहाँ पे मिट्टी की आ चुकी हैं, लोग सेवा कर रहे हैं, तो उनकी सेवा के लिए हम कई क्विंटल दूध लेकर यहाँ पर आए हैं ताकि हम उनकी सेवा कर सकें। क्योंकि आज हमारे नबी पाक हज़रत मोहम्मद सल्लल्लाहु अलैहि वसल्लम का मिलाद भी है, जन्मदिन भी है, उसकी निस्बत से भी हम चाहते हैं कि हम यहाँ लोगों की सेवा करें। और जो लोग यहाँ पे काम कर रहे हैं, बाबा जी ने सबको अपनी टीमें भेजी हुई हैं, अजनाला में, पठानकोट के अंदर, जहाँ जहाँ भी फ्लड आया है वहाँ पर अपनी टीमें भेजी हुई हैं। हमारा यही पैगाम है, हमारा मज़हब इस्लाम यही सिखाता है, अगर कोई दुखी है आप उसकी मदद करो। हम इंशाअल्लाह राशन भी बांट रहे हैं, हम कंबल भी तकसीम करेंगे ताकि सर्दियों की वजह से लोग सर्दी का शिकार ना हो सकें। तो मेरा जितनी भी यहाँ पंजाब के अंदर ख़ासकर मुस्लिम जो संस्थाएं हैं, जो ट्रस्ट हैं, जो मदरसे हैं, वो भी बहुत ज़्यादा काम कर रहे हैं। मैं ज़्यादा अपील करूँगा कि एक चीज़ का ज़रूर ख्याल रखें कि आप जो राशन बांट रहे हो, जो आप आ, कंबल या जो भी चीज़ें आप बांट रहे हो, वो मुस्तहिक लोगों तक पहुंचना चाहिए, उन लोगों तक पहुंचना चाहिए जो वाकई इस सैलाब में अपना सारा कुछ खो चुके हैं।
ਬਿਲਕੁਲ ਜੀ, ਇਹ ਬਾਤ ਤਾਂ ਬਿਲਕੁਲ ਸਹੀ ਹੈ। ਅੱਜ ਆਪਸੀ ਭਾਈਚਾਰਾ ਦਿਖਾਇਆ ਤੁਸੀਂ, ਅੱਜ ਲੋੜ ਪਈ ਆ ਤਾਂ ਮੁਸਲਿਮ ਭਾਈਚਾਰਾ ਵੀ ਇੱਥੇ ਆਇਆ। ਕੀ ਕਹਿਣਾ ਚਾਹੁੰਦੇ ਹੋ, ਕਿੰਨੀ ਕੁ ਖੁਸ਼ੀ ਹੈ?
ਦੇਖੋ ਜੀ, ਨਬੀ ਅਕਰਮ ਸ- ਸਾਡੇ ਨਬੀ ਹਜ਼ਰਤ ਮੁਹੰਮਦ ਮੁਸਤਫਾ ਸੱਲੱਲਾਹੁ ਅਲੈਹਿ ਵਸੱਲਮ ਦਾ ਫਰਮਾਨ ਹੈ ਕਿ ਦੁੱਖ ਦੇ ਟਾਈਮ ਜਿਹੜਾ ਤੁਸੀਂ ਆਪਣੇ ਪੜੋਸੀਆਂ ਦੀ ਮਦਦ ਕਰਨੀ ਹੈ। ਅਸੀਂ ਆਪਣੇ ਪੜੋਸੀਆਂ ਦੀ ਮਦਦ ਕਰ ਰਹੇ ਹਾਂ। ਅੱਜ ਤੋਂ ਬੁਰਾ ਵਕਤ, ਅੱਜ ਸਮਾਂ ਜਿਹੜਾ, ਇਸ ਤੋਂ ਵੱਡਾ ਬੁਰਾ ਸਮਾਂ ਨਹੀਂ ਕੋਈ ਹੋ ਸਕਦਾ। ਅਸੀਂ ਇਹਨਾਂ ਦੇ ਨਾਲ ਸ਼ਾਨਾ ਬਿਸ਼ਾਨਾ ਖੜੇ ਹਾਂ। ਅਸੀਂ ਕਿਤੇ ਵੀ ਸਾਡੀ ਜ਼ਰੂਰਤ ਪੈਂਦੀ ਹੈ, ਅਸੀਂ ਤੁਹਾਡੇ ਨਾਲ ਹਾਜ਼ਰ ਹਾਂ।
ਇੱਕ ਪਾਸੇ ਇੱਕ ਪਾਸੇ ਬੰਨ ਬੰਨੇ ਜਾ ਰਹੇ ਆ, ਦੂਸਰੇ ਪਾਸੇ ਤੁਸੀਂ ਦੁੱਧ ਦੀ ਸੇਵਾ ਕਰ ਰਹੇ ਹੋ।
ਸਾਡਾ ਫਰਜ਼ ਬਣਦਾ ਜੀ, ਹੱਕ ਬਣਦਾ ਸਾਡਾ ਆਪਣੇ ਭਰਾਵਾਂ ਦੀ ਖਿਦਮਤ ਕरें। ਉਹ ਪੰਜਾਬੀ ਵੀ ਇਹ ਖਿਦਮਤ ਕਰ ਰਹੇ ਨਾ ਇਹ ਆਪਣੇ ਮੁਲਕ ਦੀ, ਆਪਣੇ ਇਲਾਕੇ ਦੀ, ਇਹ ਅੱਛੀ ਬਾਤ ਹੈ। ਤੇ ਅਸੀਂ ਸਾਡੀ ਕਿਤੇ ਵੀ ਜ਼ਰੂਰਤ ਪਏ, ਮੈਂ ਆਪਣੇ ਸਾਰੇ ਮਰੀਜ਼ਾਂ ਨੂੰ ਕਹਿਣਾ ਚਾਹੁੰਦਾ ਵਾਂ, ਜਿੱਥੇ ਜਿੱਥੇ ਪਰੇਸ਼ਾਨ ਲੋਕ ਨੇ, ਉਹਨਾਂ ਸਾਰਿਆਂ ਦੀ ਮਦਦ ਕੀਤੀ ਜਾਵੇ। ਔਰ ਸਾਡਾ ਨੰਬਰ ਤੁਸੀਂ ਅਹ, ਮੇਰਾ ਨੰਬਰ ਵੀ ਨੋਟ ਕਰ ਲਓ। ਜਿਸ ਭਾਈਚਾਰੇ ਨੂੰ, ਜਿੱਥੇ ਵੀਰ ਨੂੰ, ਕਿਸੇ ਨੂੰ ਵੀ ਕੋਈ ਸਾਡੀ ਜ਼ਰੂਰਤ ਪੈਂਦੀ ਹੈ, ਅਸੀਂ ਹਾਜ਼ਰ ਹਾਂ। ਹਰ ਤਰੀਕੇ ਦੀ ਰਾਸ਼ਨ ਦੀ ਲੋੜ ਹੈ, ਆਟੇ ਦੀ ਲੋੜ ਹੈ, ਕੰਬਲਾਂ ਦੀ ਲੋੜ ਹੈ, ਕਿਸੇ ਚੀਜ਼ ਦੀ ਜ਼ਰੂਰਤ ਹੈ, ਅਸੀਂ ਤੁਹਾਡੇ ਨਾਲ ਸਾਂ।
ਵਾਹਿਗੁਰੂ ਜੀ, ਅੱਜ ਵੇਖੋ ਮੁਸਲਿਮ ਭਾਈਚਾਰਾ ਮੋਢੇ ਨਾਲ ਮੋਢਾ ਜੋੜ ਕੇ ਖਲੋਤਾ, ਕੀ ਕਹਿਣਾ ਚਾਹੁੰਦੇ ਹੋ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਇਹ ਸ਼ੁਰੂ ਤੋਂ ਹੀ ਸਾਡੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਖੜੇ ਆ। ਬਾਬੇ ਨਾਨਕ ਦੇ ਵਿਆਹ ਤੇ ਬਟਾਲੇ ਇਹ ਸਾਡੇ ਮੋਨੰਗਲ ਲੰਗਰ ਹੁੰਦਾ ਦੁੱਧ ਦਾ, ਸਾਡਾ ਸਰਹੰਦ ਵੀ ਲੰਗਰ ਹੁੰਦਾ ਵਾ ਜਦੋਂ ਬੱਚਿਆਂ ਦੀ ਸ਼ਹਾਦਤ ਹੁੰਦੀ ਆ, ਹਰ ਵੇਲੇ ਇਹਨਾਂ ਦਾ ਦੁੱਧ ਦਾ ਲੰਗਰ ਚੜ੍ਹਦੀ ਕਲਾ 'ਚ ਰਹਿੰਦਾ ਜੀ। ਹਾਂਜੀ।
ਸੋ ਇਹ ਤਸਵੀਰ ਤੁਹਾਨੂੰ ਆਪਾਂ ਦਿਖਾ ਰਹੇ ਹਾਂ ਆਪਸੀ ਭਾਈਚਾਰੇ ਦੀ, ਜਿੱਥੇ ਇੱਕ ਪਾਸੇ ਜਿਹੜੀਆਂ ਸਿੱਖ ਸੰਗਤਾਂ ਵੱਲੋਂ ਜਿਹੜਾ ਆ ਉਹ ਜਿਹੜਾ ਬੰਨ ਬੰਨਣ ਦਾ, ਬੰਨ ਨੂੰ ਪੂਰਨ ਦਾ ਜਿਹੜਾ ਕੰਮ ਜਿਹੜਾ ਉਹ ਕੀਤਾ ਜਾ ਰਿਹਾ, ਔਰ ਦੂਜੇ ਪਾਸੇ ਮੁਸਲਿਮ ਭਾਈਚਾਰੇ ਦੇ ਲੋਕ ਜਿਹੜੇ ਨੇ ਇੱਥੇ ਆ ਕੇ ਦੁੱਧ ਦਾ ਲੰਗਰ ਲਗਾਇਆ ਗਿਆ ਹੈ ਉਹ ਲੋਕਾਂ ਵਾਸਤੇ ਜਿਹੜੇ ਲੋਕ ਇੱਥੇ ਸੇਵਾ ਕਰ ਰਹੇ। ਸੋ ਇਸ ਭਾਈਚਾਰੇ ਦੀ ਇੱਕ ਅਵੱਲੀ ਤਸਵੀਰ ਆਪਾਂ ਤੁਹਾਨੂੰ ਆਪਣੇ ਦਰਸ਼ਕਾਂ ਨੂੰ ਦਿਖਾ ਰਹੇ ਹਾਂ। ਅਜਿਹੀਆਂ ਖਬਰਾਂ ਲੈ ਕੇ ਤੁਹਾਡੇ ਵਿੱਚ ਹੋਰ ਹਾਜ਼ਰ ਹੋਵਾਂਗੇ। ਭਾਰਤ ਪਾਕ ਸਰਹੱਦ ਤੋਂ ਵਿਸ਼ਾਲ ਸ਼ਰਮਾ ਦੀ ਰਿਪੋਰਟ, Dainik Savera ਟੀਵੀ।